ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤ ਪ੍ਰੇਮੀਆਂ ਨੂੰ ਅਸੀਂ ਬਹੁਤ ਹੀ ਨਿੱਘ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਲੋਕ ਗੀਤ ਸੁਣ ਕੇ ਤੇ ਸਾਨੂੰ ਬਹੁਤ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ। ਅਸੀਂ ਇਸ ਹੌਸਲੇ ਨੂੰ ਐਨਰਜੀ ਦਾ ਰੂਪ ਦੇ ਕੇ ਫਿਰ ਵਕਤ 'ਚੋਂ ਵਕਤ ਕੱਢ ਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਦੋਵੇਂ ਭੈਣਾਂ ਇੱਕ ਲੋਕ ਗੀਤਾਂ ਦੀ ਬੜੀ ਸੋਹਣੀ ਵੰਨਗੀ ਸਿੱਠਣੀਆਂ, ਜੋ ਸਾਨੂੰ ਬਹੁਤ ਚੰਗੀਆਂ ਲੱਗਦੀਆਂ ਨੇ ਸਿੱਠਣੀਆਂ ਦੇਣੀਆਂ ਵਿਆਹ ਦੇ ਵਿੱਚ। ਜੇਕਰ ਸਿੱਠਣੀਆਂ ਨਾ ਦਿੱਤੀਆਂ ਜਾਣ ਕਿਸੇ ਨੂੰ, ਜੀਜੇ ਨੂੰ,
ਤਾਂ ਵਿਆਹ ਅਧੂਰਾ ਲੱਗਦਾ ਵਾ।
ਹਾਂ, ਤਾਂ ਜਿਹੜੀ ਵਿਆਹ ਦੀ ਰੌਣਕ ਆ,
ਸਿੱਠਣੀ ਨਾਲ ਵਿਆਹ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਲੱਗ ਜਾਂਦੀ ਹੈ।
ਵਿਆਹ ਦੀ ਰੌਣਕ ਜੇਕਰ ਨਾ ਗਾਈਏ ਤਾਂ ਵਿਆਹ ਦੀ ਰੌਣਕ ਆ ਜਿਹੜੀ ਅਧੂਰੀ ਅਧੂਰੀ ਜਾਪੇਗੀ। ਤੇ ਜੇਕਰ ਤੁਸੀਂ ਰੌਣਕ ਭਰਨੀ ਚਾਹੋਗੇ ਤਾਂ ਇਹਨਾਂ ਸਿੱਠਣੀਆਂ ਨੂੰ ਆਪਣੇ ਬੱਚਿਆਂ ਦੇ ਵਿਆਹਾਂ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿਆਹਾਂ ਦੇ ਵਿੱਚ ਜ਼ਰੂਰ ਗਾਇਓ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਲਾਰੀਆ ਵੇ ਲਾੜੇ ਦੀ ਮਾਂ ਦਾ ਘੱਗਰਾ ਰੰਗਿਆ ਕਰ ਲੈ। ਲਾਰੀਆ ਵੇ ਲਾੜੇ ਦੀ ਮਾਂ ਦਾ ਘੱਗਰਾ ਰੰਗਿਆ ਕਰ। ਲਾਰੀਆ ਵੇ ਰੰਗ ਦਰਵਾਜ਼ੇ ਟੰਗਿਆ ਕਰ ਲੈ। ਲਾਰੀਆ ਵੇ ਰੰਗ ਦਰਵਾਜ਼ੇ ਟੰਗਿਆ ਕਰ। ਲਾਰੀਆ ਵੇ ਰੰਗ ਦਾ ਮੁੱਲ ਨਾ ਮੰਗਿਆ ਕਰ ਲੈ। ਲਾਰੀਆ ਵੇ ਰੰਗ ਦਾ ਮੁੱਲ ਨਾ ਮੰਗਿਆ ਕਰ। ਲਾਰੀਆ ਵੇ ਆਉਂਦੀ ਜਾਂਦੀ ਨੂੰ ਖੰਘਿਆ ਕਰ ਲੈ। ਲਾਰੀਆ ਵੇ ਆਉਂਦੀ ਜਾਂਦੀ ਨੂੰ ਖੰਘਿਆ ਕਰ। ਲਾਰੀਆ ਵੇ ਥੋੜ੍ਹਾ ਥੋੜ੍ਹਾ ਤੂੰ ਸੰਘਿਆ ਕਰ ਲੈ। ਲਾਰੀਆ ਵੇ ਥੋੜ੍ਹਾ ਥੋੜ੍ਹਾ ਤੂੰ ਸੰਘਿਆ ਕਰ। ਲਾਰੀਆ ਵੇ ਕੋਟੀ ਦਵਾਨੀ ਮੰਗਿਆ ਕਰ ਲੈ। ਲਾਰੀਆ ਵੇ ਕੋਟੀ ਦਵਾਨੀ ਮੰਗਿਆ ਕਰ। ਲਾਰੀਆ ਵੇ ਇੱਕੋ ਦਵਾਨੀ ਮੰਗਿਆ ਕਰ ਲੈ। ਲਾਰੀਆ ਵੇ ਇੱਕੋ ਦਵਾਨੀ ਮੰਗਿਆ ਕਰ। ਲਾਰੀਆ ਵੇ ਪਾਬੋ ਦੀ ਭੈਣ ਦਾ ਘੱਗਰਾ ਰੰਗਿਆ ਕਰ ਲੈ। ਲਾਰੀਆ ਵੇ ਬਾਬੋ ਦੀ ਭੈਣ ਦਾ ਘੱਗਰਾ ਰੰਗਿਆ ਕਰ। ਲਲਾਰੀਆ ਵੇ, ਰੰਗ ਦਰਵਾਜ਼ੇ ਟੰਗਿਆ ਕਰ। ਲਲਾਰੀਆ ਵੇ, ਰੰਗ ਦਰਵਾਜ਼ੇ ਟੰਗਿਆ ਕਰ। ਲਲਾਰੀਆ ਵੇ, ਰੰਗ ਦਾ ਮੁੱਲ ਨਾ ਮੰਗਿਆ ਕਰ। ਲਲਾਰੀਆ ਵੇ, ਰੰਗ ਦਾ ਮੁੱਲ ਨਾ ਮੰਗਿਆ ਕਰ। ਲਲਾਰੀਆ ਵੇ, ਆਉਂਦੀ ਜਾਂਦੀ ਨੂੰ ਖੰਘਿਆ ਕਰ। ਲਲਾਰੀਆ ਵੇ, ਆਉਂਦੀ ਜਾਂਦੀ ਨੂੰ ਖੰਘਿਆ ਕਰ। ਲਲਾਰੀਆ ਵੇ, ਥੋੜ੍ਹਾ ਥੋੜ੍ਹਾ ਤੂੰ ਸੰਘਿਆ ਕਰ। ਲਲਾਰੀਆ ਵੇ, ਥੋੜ੍ਹਾ ਥੋੜ੍ਹਾ ਤੂੰ ਸੰਘਿਆ ਕਰ। ਲਲਾਰੀਆ ਵੇ, ਖੋਟੀ ਦਵਾਨੀ ਮੰਗਿਆ ਕਰ। ਲਲਾਰੀਆ ਵੇ, ਖੋਟੀ ਦਵਾਨੀ ਮੰਗਿਆ ਕਰ। ਲਲਾਰੀਆ ਵੇ, ਇੱਕੋ ਦਵਾਨੀ ਮੰਗਿਆ ਕਰ। ਲਲਾਰੀਆ ਵੇ, ਇੱਕੋ ਦਵਾਨੀ ਮੰਗਿਆ ਕਰ। ਲਲਾਰੀਆ ਵੇ, ਜੀਜੇ ਦੀ ਭੈਣ ਦਾ ਘੱਗਰਾ ਰੰਗਿਆ ਕਰ। ਲਲਾਰੀਆ ਵੇ, ਜੀਜੇ ਦੀ ਭੈਣ ਦਾ ਘੱਗਰਾ ਰੰਗਿਆ ਕਰ। ਲਲਾਰੀਆ ਵੇ, ਰੰਗ ਦਰਵਾਜ਼ੇ ਟੰਗਿਆ ਕਰ। ਲਲਾਰੀਆ ਵੇ, ਰੰਗ ਦਰਵਾਜ਼ੇ ਟੰਗਿਆ ਕਰ। ਲਲਾਰੀਆ ਵੇ, ਰੰਗ ਦਾ ਮੁੱਲ ਨਾ ਮੰਗਿਆ ਕਰ। ਲਲਾਰੀਆ ਵੇ, ਰੰਗ ਦਾ ਮੁੱਲ ਨਾ ਮੰਗਿਆ ਕਰ। ਲਲਾਰੀਆ ਵੇ, ਆਉਂਦੀ ਜਾਂਦੀ ਨੂੰ ਖੰਘਿਆ ਕਰ। ਲਲਾਰੀਆ ਵੇ, ਆਉਂਦੀ ਜਾਂਦੀ ਨੂੰ ਖੰਘਿਆ ਕਰ। ਲਲਾਰੀਆ ਵੇ, ਥੋੜ੍ਹਾ ਥੋੜ੍ਹਾ ਤੂੰ ਸੰਘਿਆ ਕਰ। ਲਲਾਰੀਆ ਵੇ, ਥੋੜ੍ਹਾ ਥੋੜ੍ਹਾ ਤੂੰ ਸੰਘਿਆ ਕਰ। ਲਲਾਰੀਆ ਵੇ, ਖੋਟੀ ਦਵਾਨੀ ਮੰਗਿਆ ਕਰ ਲਲਾਰੀਆ ਵੇ, ਖੋਟੀ ਦਵਾਨੀ ਮੰਗਿਆ ਕਰ ਲਲਾਰੀਆ ਵੇ, ਇੱਕੋ ਦਵਾਨੀ ਮੰਗਿਆ ਕਰ ਲਲਾਰੀਆ ਵੇ, ਇੱਕੋ ਦਵਾਨੀ ਮੰਗਿਆ ਕਰ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤਾਂ ਦੀ ਇੱਕ ਬੜੀ ਸੋਹਣੀ ਵੰਨਗੀ ਸਿੱਠਣੀਆਂ, ਜੋ ਅਸੀਂ ਦੋਵਾਂ ਭੈਣਾਂ ਨੇ ਤੁਹਾਡੇ ਰੂਬਰੂ ਕੀਤੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਤੋਂ ਚੰਗਾ ਲੁਤਫ ਲਓਗੇ, ਤੁਸੀਂ ਚੰਗਾ ਆਨੰਦਿਤ ਹੋਵੋਗੇ। ਤੇ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।